ਇਹ ਦੇਖੋ, ਇਹ ਉਪਰਾਲਾ ਬੜਾ ਅੱਛਾ ਕੀਤਾ ਸੁਸਾਇਟੀ ਨੇ, ਸਾਰਿਆਂ ਨੇ ਇਕੱਠੇ ਹੋ ਕੇ ਲੋੜਵੰਦਾਂ ਦੀ ਮਦਦ ਕਰਨਾ, ਇਹ ਸਾਡਾ ਜੀ ਫਰਜ਼ ਵੀ ਹੈ ਤੇ ਧਰਮ ਵੀ ਹੈ। ਔਰ ਬੜਾ ਅੱਛਾ ਉਪਰਾਲਾ ਸਾਰਿਆਂ ਨੇ ਇਕੱਠੇ ਹੋ ਕੇ ਕੀਤਾ ਹੈ ਕਿ ਹਰੇਕ ਦੇ ਘਰ ਜਿੱਥੇ ਲੋੜ ਹੈ, ਉੱਥੇ ਰਾਸ਼ਨ ਪਹੁੰਚੇ। ਤੇ ਮੈਂ ਸੁਸਾਇਟੀ ਦਾ ਵੀ ਧੰਨਵਾਦ ਕਰਦਾ ਔਰ ਖਾਸ ਤੌਰ ਤੇ ਸਰਕਾਰ ਨੂੰ ਜ਼ਰੂਰ ਕਹਿਣਾ ਕਿ ਤੁਸੀਂ ਜਾਗੋ, ਲੋਕਾਂ ਦੀ ਬਾਂਹ ਫੜੋ। ਜਿਹੜੇ ਝੂਠੇ ਵਾਅਦੇ ਕਰਕੇ ਤੁਸੀਂ ਆਏ ਸੀ, ਅੱਜ ਕੁਝ ਵੀ ਕਿਤੇ ਵੀ ਕੁਝ ਨਹੀਂ ਹੋ ਰਿਹਾ। ਕੋਈ ਇਹਨਾਂ ਦਾ ਪਬਲਿਕ ਦਾ ਨੁਮਾਇੰਦਾ ਜਿਹੜਾ ਲੋਕਾਂ ਨੇ ਬਣਾਏ, ਉਹ ਅੱਜ ਦੇਖਣ ਨੂੰ ਵੀ ਨਹੀਂ ਕਿਤੇ ਮਿਲ ਰਿਹਾ, ਉਹ ਹਲਕਿਆਂ 'ਚੋਂ ਹੀ ਗਾਇਬ ਹੈ। ਉਹ ਇਹ ਬਹੁਤ ਲੋਕਾਂ ਨੂੰ ਵੀ ਸਮਝਣ ਦੀ ਲੋੜ ਹੈ ਕਿ ਅੱਗੇ ਵੀ ਇੱਕ ਸਾਲ ਰਹਿ ਗਿਆ, ਇਹਨਾਂ ਨੇ ਫੈਸਲੇ ਕਰਨੇ, ਉਦੋਂ ਬਹੁਤ ਸੋਚ ਸਮਝ ਕੇ ਆਪਣਾ ਦਿੱਤਾ ਸੰਵਿਧਾਨ ਦਾ ਹੱਕ ਜਿਹੜਾ ਵੋਟ ਦਾ, ਆਪਣਾ ਨੁਮਾਇੰਦਾ ਚੁਣਨ ਦਾ, ਉਹ ਜ਼ਰੂਰ ਸੋਚ ਸਮਝ ਕੇ ਇਹਨਾਂ ਨੂੰ ਚੁਣਨਾ ਚਾਹੀਦਾ। ਜਿਸ ਤਰ੍ਹਾਂ ਪਿੱਛੇ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਇਹਨਾਂ ਨੇ ਗੁੰਡਾਗਰਦੀ ਕਰਕੇ ਇੱਥੇ ਐਮਸੀ ਬਣਾਏ ਨੇ, ਅੱਜ ਉਹ ਕਿਤੇ ਦੇਖਣ ਨੂੰ ਨਹੀਂ ਮਿਲਦੇ। ਕਿਸੇ ਵੀ ਸਮਾਜ ਸੇਵਾ ਦੇ ਕੰਮ 'ਚ ਉਹ ਕਿਤੇ ਹਾਜ਼ਰ ਨਹੀਂ। ਉਹ ਇਹੀ ਪਬਲਿਕ ਨੂੰ ਬੇਨਤੀ ਕਰਦੇ ਆ ਕਿ ਬਹੁਤ ਸੋਚ ਸਮਝ ਕੇ ਫੈਸਲੇ ਲਿਆ ਕਰੋ ਜਿਹੜੇ ਇਹਨਾਂ ਨੂੰ ਸੰਵਿਧਾਨ ਨੇ ਹੱਕ ਦਿੱਤੇ।
ਧੰਨਵਾਦ ਜੀ।
ਬਹੁਤ ਹੀ ਸਤਿਕਾਰਯੋਗ ਸਰਦਾਰ ਹਰਿੰਦਰਪਾਲ ਸਿੰਘ ਜੀ ਹੈਰੀ ਮਾਨ ਸਾਹਿਬ, ਹਲਕਾ ਇੰਚਾਰਜ ਸਨੌਰ, ਸਰਦਾਰ ਹਾਕਮ ਸਿੰਘ ਜੀ ਥੂਹੀ ਸਾਹਿਬ, ਗੁਰਵਿੰਦਰ ਪਟੇੜੀ ਜੀ, ਰਣਜੀਤ ਰਾਣਾ ਜੀ ਤੇ ਇਹਨਾਂ ਦੇ ਸਾਰੀ ਟੀਮ, ਅੱਜ ਜੋ ਤੁਸੀਂ ਇਹ ਉਪਰਾਲਾ ਕੀਤਾ ਹੈ, ਇਹ ਬਿਲਕੁਲ ਸ਼ਲਾਘਾਯੋਗ ਕੰਮ ਕਰ ਰਹੇ ਹੋ ਤੁਸੀਂ। ਭਾਵੇਂ ਕਿ ਇਹ ਕੰਮ ਜਿਹੜੇ ਨੇ ਇਹ ਸਰਕਾਰਾਂ ਦੇ ਕਰਨ ਦੇ ਹੁੰਦੇ ਨੇ, ਲੇਕਿਨ ਇਹ ਸੁਸਾਇਟੀਆਂ ਨੂੰ ਸਾਡੀਆਂ ਨੂੰ ਕਰਨੇ ਪੈ ਰਹੇ ਹੈ। ਇਹਨਾਂ ਨੂੰ ਇਹ ਨਹੀਂ ਪਤਾ ਹੈ ਕਿ ਕਿਸ ਆਦਮੀ ਨੂੰ ਕਿਸ ਚੀਜ਼ ਦੀ ਜ਼ਰੂਰਤ ਹੈ। ਬੜੇ ਵੱਡੇ ਵੱਡੇ ਵਾਅਦੇ ਕਰਕੇ ਆਏ ਸੀ ਇਹ, ਤੇ ਕਹਿੰਦੇ ਸੀ ਕਿ ਕੋਈ ਭੁੱਖਾ ਨਹੀਂ ਸੌਂਗਾ, ਕਿਸੇ ਨੂੰ ਕੋਈ ਜ਼ਰੂਰਤ ਨਹੀਂ ਰਹਿਣੀ। ਔਰ ਬੀਬੀਆਂ ਬੈਠੀਆਂ ਇੱਥੇ, ਤੁਹਾਨੂੰ ਤਾਂ ਇਹ ਵੀ ਕਿਹਾ ਗਿਆ ਸੀ ਕਿ ਹਜ਼ਾਰ ਹਜ਼ਾਰ ਰੁਪਈਆ ਦਿਆ ਕਰਾਂਗੇ ਮਹੀਨੇ ਦਾ, ਉਹ ਵੀ ਕਿਤੇ ਨਹੀਂ ਲੱਭੇ। ਔਰ ਕੰਮ ਨਾਂ ਦੀ ਚੀਜ਼ ਤੁਸੀਂ ਦੇਖਿਆ ਇੱਥੇ ਇਹ ਹਾਲਤ। ਇਹ ਪਾਰਕ ਦਾ ਕੰਮ ਸ਼ੁਰੂ ਅਸੀਂ ਕਰਾਇਆ ਸੀ, ਸਰਦਾਰ ਹਰਿੰਦਰਪਾਲ ਸਿੰਘ ਜੀ ਹੈਰੀ ਮਾਨ ਸਾਹਿਬ ਬੈਠੇ, ਹਾਲੇ ਤੱਕ ਵੀ ਅਧੂਰਾ ਹੀ ਪਿਆ। ਕਿਤੇ ਮਾਂ ਦੇ ਪੁੱਤਾਂ ਨੇ ਪੰਜ ਰੁਪਈਏ ਨਹੀਂ ਲਾਏ, ਕਿਤੇ ਸਹੁੰ ਖਿਲਾ ਦਿਓ ਇਹਨਾਂ ਨੂੰ ਕਿਤੇ ਕਿ ਪੰਜ ਰੁਪਈਏ ਲਾਏ ਹੋਣ। ਅਸੀਂ ਇੱਥੇ ਦੇ ਸੀਵਰੇਜ ਪਵਾਏ, ਸੜਕਾਂ ਬਣਵਾਈਆਂ, ਧਰਮਸ਼ਾਲਾ ਬਣਵਾਈਆਂ, ਉੱਥੇ ਵਿਸ਼ਵਕਰਮਾ।